ਪੂਰੇ ਭਾਰਤ ਵਰਸ਼ ਵਿੱਚ ਨਹੀਂ, ਪੂਰੇ ਵਰਲਡ ਵਿੱਚ ਪਤਾ ਲੱਗਾ। ਕਈਆਂ ਨੂੰ ਚਲੋ ਪਹਿਲਾਂ ਪਹਿਲਾਂ ਰੋਸ ਹੋਇਆ ਕਿ ਜਿਸ ਦਿਨ ਸਹੁੰ ਚੁੱਕ ਸਮਾਗਮ ਹੋਇਆ, ਉਦੋਂ ਉਹਨਾਂ ਨੂੰ ਕਿਉਂ ਨਹੀਂ ਬੁਲਾਇਆ। ਮੈਂ ਰਾਤੀ ਮਹਿਸੂਸ ਕੀਤਾ ਇਸ ਗੱਲ ਨੂੰ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਿਹੜਾ ਚਮਤਕਾਰ ਕੀਤਾ ਨਾ, ਖਾਲਸਾ ਸਵਾ ਲੱਖ ਦੇ ਵਿੱਚ ਇਕੱਲਾ ਹੀ ਦਿਸੇਗਾ। ਉਹ ਅੰਮ੍ਰਿਤਪਾਲ ਸਿੰਘ ਜਿਹੜਾ ਨਾ ਇਕੱਲਾ ਦਿਖਾਇਆ ਤੇ ਇਕੱਲੇ ਨੂੰ ਸਹੁੰ ਚੁਕਾਈ ਗਈ। ਭਾਈ ਅੰਮ੍ਰਿਤਪਾਲ ਸਿੰਘ ਦਾ ਜਿਹੜਾ ਸਹੁੰ ਚੱਕਣ ਦਾ ਦਿਨ ਆਇਆ, ਡੇਟ ਆਈ, ਮੈਂ ਕਹਿੰਦਾ ਵਰਲਡ ਵਾਈਜ਼ ਫੈਲ ਗਿਆ ਭਈ ਭਾਈ ਅੰਮ੍ਰਿਤਪਾਲ ਸਹੁੰ ਚੁੱਕਣ ਆ ਰਹੇ ਆ। ਤੇ ਜਦੋਂ ਬੱਬਰ ਸ਼ੇਰ ਆਇਆ ਨਾ, ਤੇ ਐ ਲੱਗਾ ਵੀ ਬਾਕੀ ਸਾਰੇ ਸਹਿਕ ਗਏ। ਕਿੰਨਿਆਂ ਨੇ ਸਹੁੰਆਂ ਚੁੱਕੀਆਂ, ਕਿੰਨੇ ਐਮਪੀ ਬਣੇ, ਤੇ ਕਿਸੇ ਦੀ ਇੰਨੀ ਦਹਿਸ਼ਤ ਹੋਈ, ਕਿਸੇ ਦਾ ਨਾਮ ਉਛਲ ਕੇ ਆਇਆ?
ਹਾਂਜੀ। ਜੀ ਜੀ।
ਇੰਟਰਨੈਸ਼ਨਲ ਮੀਡੀਆ ਵੀ, ਇੰਟਰਨੈਸ਼ਨਲ ਮੀਡੀਆ ਵੀ, ਪੰਜਾਬ ਦਾ ਮੀਡੀਆ ਵੀ, ਸੋਸ਼ਲ ਮੀਡੀਆ ਵੀ ਜਿਹੜਾ ਪੂਰਾ ਭਰਿਆ ਪਿਆ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਸਹੁੰ ਚੁੱਕ ਸਮਾਗਮ ਪੰਜ ਤਰੀਕ ਦਾ ਉਹਨਾਂ ਦਾ ਕੀਤਾ ਗਿਆ ਕੱਲਿਆਂ ਦਾ।
ਜੀ। ਜੀ ਜੀ। ਹਾਂਜੀ।
ਦੇਖੋ, ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਰਕਾਬਗੰਜ ਦੀ ਸਥਾਨਾਂ ਤੇ ਉਹਨਾਂ ਦਾ ਪਰਿਵਾਰ ਦਾ ਵੀ ਸਵਾਗਤ ਕੀਤਾ ਗਿਆ, ਉੱਥੋਂ ਪ੍ਰਸ਼ਾਦ ਵੀ ਗਿਆ, ਸਿਰੋਪੋ ਵੀ ਗਿਆ। ਤੇ ਵੇਖੋ, ਏਅਰ ਫੋਰਸ ਦਾ ਕੱਲੇ ਵਾਸਤੇ ਜਹਾਜ਼ ਵੀ ਆਇਆ ਭਾਈ ਸਾਹਿਬ ਜੀ ਵਾਸਤੇ। ਫਿਰ ਉਹਨਾਂ ਨੇ ਕੱਲੇ ਨੇ ਸਹੁੰ ਚੁੱਕੀ ਹੈ। ਕਿੰਨੀ ਵੱਡੀ ਗੈਦਰਿੰਗ ਦੇ ਵਿੱਚ ਫੋਰਸ ਉਹਨਾਂ ਦੇ ਨਾਲ, ਕਿਸੇ ਐਮਪੀ ਦੇ ਨਾਲ ਨਹੀਂ, ਪਰ ਮਜ਼ਾ ਆ ਗਿਆ ਜੀ, ਮਜ਼ਾ ਆ ਗਿਆ। ਹਾਂਜੀ, ਤੇ ਮਹਾਰਾਜ ਜੀ ਕਿਰਪਾ ਕਰਨ, ਹੁਣ ਆਉਣ ਵਾਲੇ ਸਮੇਂ ਦੇ ਵਿੱਚ ਜਲਦੀ ਉਹ ਆ ਕੇ ਪਾਰਲੀਮੈਂਟ ਦੇ ਵਿੱਚ ਆਪਣੇ ਪੰਜਾਬ ਦਾ, ਖਡੂਰ ਸਾਹਿਬ ਦਾ ਜਿਹੜਾ ਹਲਕਾ ਮਿਲਿਆ, ਉਹਦੇ ਹੱਕਾਂ ਦੀ ਗੱਲ ਕਰਨ, ਉਥੋਂ ਦੇ ਕੰਮਾਂ ਦੀ ਗੱਲ ਕਰਨ ਤੇ ਨਾਲ ਆਪਣੇ ਸਾਡੇ ਜਿਹੜੇ ਪੰਜਾਬ ਦੇ ਇਹ ਹਾਲਾਤ ਬਣੇ ਹੋਏ ਨਸ਼ਿਆਂ ਤੋਂ ਰਹਿਤ ਕਰਾਉਣ ਤੇ ਗੁਰੂ ਜੀ ਕਿਰਪਾ ਕਰਨ, ਉਹਨਾਂ ਨੂੰ ਤੰਦਰੁਸਤੀ ਦੇਣ ਤੇ ਉਹਨਾਂ ਦੇ ਮਾਤਾ ਪਿਤਾ ਨੂੰ ਵੀ ਤੰਦਰੁਸਤੀ ਦੇਣ, ਕਿਉਂਕਿ ਉਹਨਾਂ ਦੇ ਮਾਤਾ ਪਿਤਾ ਦੀ ਬੜੀ ਵੱਡੀ ਦੌੜ ਸੀਗੀ ਔਰ ਬੜੀ ਵੱਡੀ ਸੇਵਾ ਕੀਤੀ ਹੈ। ਬਾਪੂ ਤਰਸੇਮ ਸਿੰਘ ਨੂੰ ਚੜ੍ਹਦੀਆਂ ਕਲਾ 'ਚ ਰੱਖਣ, ਮਾਤਾ ਜੀ ਨੂੰ ਚੜ੍ਹਦੀਆਂ ਕਲਾ 'ਚ ਰੱਖਣ।